ਤੁਸੀਂ ਦੇਖ ਰਹੇ ਹੋ ਮਾਲਵਾ ਪੰਜਾਬ ਨਿਊਜ਼। ਅਸੀਂ ਕਿਸਾਨੀ ਮੁੱਦੇ ਨੂੰ ਲੈ ਕੇ ਅੱਜ ਤੁਹਾਡੇ ਨਾਲ ਕੁਝ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਨੇ ਕਿਸਾਨੀ ਮੁੱਦੇ ਨੂੰ ਲੈ ਕੇ ਜੋ ਅੱਛੇ ਵਿਚਾਰ ਦੇ ਸਕਦੇ ਨੇ, ਉਹਨਾਂ ਦੇ ਨਾਲ ਅਸੀਂ ਕੁਝ ਵਿਚਾਰ ਕਰਾਂਗੇ, ਕਿਉਂਕਿ ਪਿਛਲੇ ਕੁਝ ਲੰਮੇ ਸਮੇਂ ਤੋਂ ਲੈ ਕੇ ਜਿਹੜਾ ਇੱਕ ਸੰਘਰਸ਼ ਚੱਲ ਰਿਹਾ ਹੈਗਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦੇ ਵਿਚਾਰ ਲਵਾਂਗੇ ਕਿ ਜੋ ਕਿਸਾਨੀ ਸੰਘਰਸ਼ ਹੈ ਉਹ ਕਿਸ ਵੱਲ ਜਾ ਰਿਹਾ ਹੈਗਾ, ਉਸਦਾ ਕੀ ਰੂਪਰੇਖਾ ਅਗਲੀ ਹੋਊਗੀ, ਭਵਿੱਖ 'ਚ ਉਹਦੇ ਕੀ ਰਿਜ਼ਲਟ ਆਉਣਗੇ, ਔਰ ਜਿਹੜੇ ਕਿਸਾਨ ਨੇ ਉਹ ਕਿਉਂ ਸੜਕਾਂ 'ਤੇ ਉਤਰੇ ਨੇ। ਇੱਕ ਬਹੁਤ ਵੱਡਾ ਸਵਾਲ ਹੈ ਸੂਬੇ ਦੀਆਂ ਸਰਕਾਰਾਂ ਨੂੰ ਅਤੇ ਕੇਂਦਰ ਦੀਆਂ ਸਰਕਾਰਾਂ ਨੂੰ। ਜੋ ਕਿਸਾਨ ਹੈ ਇੱਕ ਅੰਨਦਾਤਾ ਵਜੋਂ ਕਿਹਾ ਜਾਂਦਾ ਹੈ, ਪਰ ਵੋਟਾਂ ਤੱਕ ਤਾਂ ਸਾਡੇ ਜਿਹੜੇ ਸੂਬੇ ਦੀਆਂ ਲੀਡਰ ਨੇ ਜਾਂ ਕੇਂਦਰ ਦੇ ਲੀਡਰ ਨੇ ਉਹ ਵੀ ਉਸ ਨੂੰ ਅੰਨਦਾਤਾ ਕਹਿੰਦੇ ਨੇ, ਪਰ ਜਦੋਂ ਸਮਾਂ ਨਿਕਲ ਜਾਂਦਾ ਹੈ ਤਾਂ ਉਹੀ ਉਹਨਾਂ ਦੇ ਜਿਹੜੇ ਸਾਧਨ ਨੇ ਉਹਨਾਂ ਨੂੰ ਅਲੱਗ-ਅਲੱਗ ਸ਼ਬਦਾਂ ਨਾਲ, ਅਲੱਗ-ਅਲੱਗ ਵਿਚਾਰਾਂ ਨਾਲ ਇਸ ਤਰ੍ਹਾਂ ਵਿਚਾਰਿਆ ਜਾਂਦਾ ਹੈ ਕਿ ਉਹ ਜਿਵੇਂ ਕਿਸੇ ਦੂਸਰੀ ਕੰਟਰੀ ਦੇ ਕੁਛ ਤੋਹਫਾ ਨੇ, ਬਰੂਦ ਨੇ। ਕਿਉਂਕਿ ਜਿਹੜੇ ਸਾਡੇ ਕਿਸਾਨਾਂ ਦੇ ਟਰੈਕਟਰ ਨੇ, ਇੱਕ ਪਾਸੇ ਜਦੋਂ ਅਸੀਂ ਇਹੀ ਟਰੈਕਟਰ ਲੈ ਕੇ ਉਹਨਾਂ ਦੀਆਂ ਰਾਜਨੀਤਿਕ ਰੈਲੀਆਂ 'ਚ ਜਾਂਦੇ ਹਾਂ ਤਾਂ ਉੱਥੇ ਉਹਨਾਂ ਦੀ ਵਾਹ ਵਾਹ ਹੁੰਦੀ ਹੈਗੀ। ਜਦੋਂ ਉਹ ਆਪਣੇ ਸੰਘਰਸ਼ ਵਾਸਤੇ ਇਹੀ ਟਰੈਕਟਰ ਲੈ ਕੇ ਆਪਣੀਆਂ ਮੰਗਾਂ ਨੂੰ ਤਾਂ ਦਿੱਲੀ ਵੱਲ ਜਾਂਦੀਆਂ ਨੇ, ਤਾਂ ਇਹ ਉਹਨਾਂ ਦੇ ਇੱਕ ਗੈਰ ਵਹੀਕਲ ਬਣ ਜਾਂਦੇ ਨੇ ਕਿ ਇਸ ਨੂੰ ਤੁਸੀਂ ਕਿਸੇ ਵੀ ਰੋਡ 'ਤੇ, ਹਾਈਵੇ 'ਤੇ ਨਹੀਂ ਚੜ੍ਹਾ ਸਕਦੇ। ਇਸ ਤਰ੍ਹਾਂ ਦੇ ਵਿਚਾਰ ਆਉਂਦੇ ਨੇ। ਕੀ ਇਹ ਸਭ ਕੁਝ ਸੱਚ ਹੈ? ਸਾਡੇ ਨਾਲ ਨੇ ਖਨੌਰੀ ਦੇ ਨਾਲ ਲੱਗਦੇ ਪਿੰਡ ਬਨਾਰਸੀ ਦੇ ਕੁਲਦੀਪ ਸ਼ਰਮਾ ਜੀ ਔਰ ਉਹਨਾਂ ਦੇ ਨਾਲ ਨੇ ਤਾਰਾ ਚੰਦ ਜੀ। ਉਹਨਾਂ ਤੋਂ ਆਪਾਂ ਕੁਝ ਵਿਚਾਰ ਲਵਾਂਗੇ ਕਿ ਜੋ ਸੰਘਰਸ਼ ਹੈ ਸਾਡਾ, ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ, ਕੀ ਉਹ ਸਹੀ ਹੈ ਔਰ ਉਸਦੀ ਕੀ ਰੂਪ ਰੂਪਰੇਖਾ ਹੋਊਗੀ। ਆਓ ਇਹਨਾਂ ਨਾਲ ਆਪਾਂ ਵਿਚਾਰ ਕਰਦੇ ਹਾਂ। ਬੰਦ ਸਵਾਲ ਹੈਗਾ, ਜਿਵੇਂ ਕਿ ਕੇਂਦਰ ਸਰਕਾਰ ਜਾਂ ਹਰਿਆਣਾ ਪ੍ਰਸ਼ਾਸਨ ਜਿਹੜੇ ਹ ਪੰਜਾਬ ਦੇ ਕਿਸਾਨ ਸੀ, ਜਥੇਬੰਦੀਆਂ ਸੀ, ਉਹ ਆਪਣੇ ਵਹੀਕਲ ਲੈ ਕੇ ਹਰਿਆਣਾ ਨੂੰ ਜਾ ਰਹੇ ਸੀ, ਹਰਿਆਣਾ ਦੇ ਵਿੱਚੋਂ ਗੁਜ਼ਰਨਾ ਸੀ ਉਹਨਾਂ ਨੇ, ਦਿੱਲੀ ਉਹਨਾਂ ਨੇ ਜਾ ਕੇ ਬੈਠਣਾ ਸੀ। ਜਿਹੜੇ ਉਹ ਸਾਧਨ ਨੇ, ਉਹਨਾਂ ਸਾਧਨਾਂ 'ਤੇ ਹੀ ਇਸ ਤਰ੍ਹਾਂ ਦੇ ਤੰਦ ਕੱਸੇ ਗਏ ਨੇ ਕਿ ਉਹ ਇੱਕ ਤਰ੍ਹਾਂ ਦੇ ਉਹਨਾਂ ਵਾਸਤੇ ਵਹੀਕਲ ਨੇ ਜਿਹੜੇ ਉਹ ਗੈ ਗੈਰ ਮਨੁੱਖੀ ਜਾਂ ਗੈਰ ਉਹਨਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਦਿੱਤੇ ਗਏ ਨੇ ਕਿ ਮੇਡਸ਼ਿਪ ਬਣਾਏ ਗਏ ਨੇ ਵੀ ਜਿਹੜੇ ਸੈਂਟਰ ਦੀਆਂ ਸਰਕਾਰਾਂ ਨੇ, ਇਸ ਤਰ੍ਹਾਂ ਦੇ ਕੁਝ ਸ਼ਬਦ ਆ ਰਹੇ ਨੇ। ਮਤਲਬ ਤਾਂ ਕੀ ਵਾਕਿਆ ਹੀ ਜਿਹੜੇ ਦੇਖੀ ਆਪਣੇ ਕਿਸਾਨਾਂ ਦੇ ਟਰੈਕਟਰ ਨੇ, ਕੀ ਉਹ ਗੈਰ ਕਾਨੂੰਨੀ ਤੌਰ 'ਤੇ ਲੈ ਕੇ ਜਾ ਰਹੇ ਸੀ?
ਨਹੀਂ, ਦਰਅਸਲ ਇਹ ਕਹਿੰਦੇ ਨੈਸ਼ਨਲ ਹਾਈਵੇ ਐਕਟ ਦੇ ਵਿੱਚ ਕੋਈ ਵੀ ਟਰੈਕਟਰ ਜਾਂ ਨੋਨ ਕਮਰਸ਼ੀਅਲ ਵਹੀਕਲ ਚੜ੍ਹ ਨਹੀਂ ਸਕਦਾ। ਟਰੈਕਟਰ ਤਾਂ ਇੱਕ ਕਿਸਾਨ ਦਾ ਗੱਡਾ ਹੈ।
ਹੂੰ
ਪਿਛਲੀਆਂ ਜਿਹੜੀਆਂ ਖੇਤਰੀਆਂ ਸਰਕਾਰਾਂ ਨੇ ਇਹਦੇ ਸਾਰੇ ਟੈਕਸ ਮਾਫ ਕੀਤੇ ਹੋਏ ਆ, ਅਤੇ ਕਿਸਾਨ ਜਦ ਆਪਣੀ ਕਣਕ ਲੋਕਾਂ ਦੇ ਢਿੱਡ ਭਰਨ ਵਾਸਤੇ ਟਰਾਲੀ ਦੇ ਵਿੱਚ ਪਾ ਕੇ ਬਾਜ਼ਾਰ ਦੇ ਵਿੱਚ ਜਾਂਦਾ, ਉਦੋਂ ਤਾਂ ਕਿਸੇ ਨੇ ਮਾੜਾ ਨਹੀਂ ਲੱਗਦਾ।
ਹੂੰ
ਵਿਰੋਧ ਕਰਨ ਵਾਸਤੇ ਜੇ ਦਿੱਲੀ ਕਿਸਾਨ ਚਲਾ ਜਾਂਦਾ, ਦਿੱਲੀ ਵਾਲਿਆਂ ਦੀ ਦੁਕਾਨਦਾਰੀ ਚੱਲਣੀ ਸੀ, ਕਿਉਂਕਿ ਹਰ ਬੰਦੇ ਨੇ ਉੱਥੋਂ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਖਰੀਦਣੀਆਂ ਸੀ। ਉੱਥੇ ਕੋਈ ਇਹਨਾਂ ਦਾ ਨੈਗੇਟਿਵ ਇੰਪੈਕਟ ਨਹੀਂ ਪੈਣਾ ਸੀ, ਨੈਗੇਟਿਵ ਇੰਪੈਕਟ ਪੈਣਾ ਸੀ ਸਰਕਾਰ 'ਤੇ। ਸਰਕਾਰ ਨੇ ਮਤਲਬ ਆਪਣਾ ਖਹਿੜਾ ਛੁਡਾਉਣ ਕਰਕੇ ਲੋਕਾਂ ਦਾ ਮੁੱਦਾ ਬਣਾਤਾ, ਇਹਨੂੰ ਪੰਜਾਬ ਹਰਿਆਣਾ ਦਾ ਮੁੱਦਾ ਬਣਾਉਣ ਦਾ ਸੋਚਿਆ, ਪਰ ਉਹ ਕਿਸਾਨ, ਹਰਿਆਣਾ ਦੇ ਕਿਸਾਨ ਬੜੇ ਸਮਝਦਾਰ ਆ, ਉਹਨਾਂ ਨੇ ਬਣਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਜੀ ਅਸੀਂ ਤਾਂ ਸਾਡੇ ਵੱਡੇ ਭਾਈ ਦੇ ਨਾਲ ਖੜ੍ਹੇ ਹਾਂ। ਅਤੇ ਤੀਜਾ ਮੈਂ ਇੱਕ ਹੋਰ ਗੱਲ, ਤੁਸੀਂ ਸਵਾਲ ਤਾਂ ਨਹੀਂ ਪੁੱਛਿਆ, ਮੈਂ ਵਿੱਚ ਐਡ ਕਰੂੰਗਾ। ਜਿਹੜੀ ਸਰਕਾਰ ਹੈ ਨਾ, ਮਤਲਬ ਲਗਾਤਾਰ ਆ ਗਈ ਦਸ ਸਾਲ, ਇਹਨਾਂ ਨੇ ਲੋਕਾਂ ਨੂੰ ਕੈਟਾਗਰਾਈਜ਼ ਕਰਤਾ। ਜਿਹੜੇ ਲਾਲ ਕਾਰਡ, ਨੀਲੇ ਕਾਰਡ, ਪੀਲੇ ਕਾਰਡ, ਲੋਕਾਂ ਨੂੰ ਤਾਂ ਭਿਖਾਰੀਆਂ ਦੀ ਇੱਕ ਕੈਟਾਗਰੀ ਬਣਾਤੀ ਕਿ ਕਿੰਨੇ ਪਰਸੈਂਟ ਵੋਟ ਕਿਹੜੇ ਕਾਰਡ ਨਾਲ ਜੁੜਿਆ। ਇਹਨਾਂ ਨੂੰ ਅੱਗੇ ਕੋਈ ਵੀ ਮਤਲਬ ਇੱਕ ਮਨੁੱਖ ਦੇ ਉਧਾਰ ਲਈ ਉਧਾਰ ਲਈ ਕਹਿ ਸਕਦੇ ਹਾਂ ਜਾਂ ਤਰੱਕੀ ਲਈ ਕੋਈ ਪੋਲਿਸੀ ਬਣਾਉਣ ਦੀ ਲੋੜ ਨਹੀਂ। ਇਹਨਾਂ ਉਹਨਾਂ ਕੈਟਾਗਰੀਜ਼ ਨੂੰ ਖੁਸ਼ ਕਰਕੇ ਜਦੋਂ ਲੋਕਾਂ ਦੇ ਬਾਰ ਮੂਹਰੇ ਦਾਣਿਆਂ ਦੀ ਟਰਾਲੀ ਆ ਜੂਗੀ, ਲੋਕ ਇੰਨੇ 'ਚ ਮਤਲਬ ਖੁਸ਼ ਹੈ। ਲੋਕਾਂ ਨੂੰ ਜ਼ਮੀਰ ਜਗਾਉਣ ਦੀ ਲੋੜ ਹੈ, ਲੋਕਾਂ ਨੂੰ ਭਿਖਾਰੀ ਨਹੀਂ ਬਣਨਾ, ਇੱਕ ਜ਼ਿੰਮੇਵਾਰ ਨਾਗਰਿਕ ਬਣਨ ਦੀ ਲੋੜ ਹੈ ਇਸ ਦੇਸ਼ ਦੀ। ਸਰਕਾਰ ਤਾਂ ਇਹਨਾਂ ਨੂੰ ਕੈਟਾਗਰੀ ਦੇ ਵਿੱਚ ਵੰਡ ਕੇ ਆਪਸ ਦੇ ਵਿੱਚ ਲੜਾਊਗੀ, ਇਹਨਾਂ ਨੇ ਵਿਰੋਧ ਦਾ ਵੋਟ ਪਊਗਾ ਆਪ ਇੱਕ ਦੂਜੇ ਦੇ ਮਤਲਬ ਸ਼ਰੀਕੇ ਦੇ ਵਿੱਚ ਕਿ ਮੈਂ ਉਹਦੇ ਐਂਟੀ ਵੋਟ ਪਾਵਾਂਗਾ, ਉਹ ਮੇਰੇ ਐਂਟੀ ਪਾਊਗਾ। ਇਹਨਾਂ ਨੇ ਸਾਰੀ ਫਿਗਰ ਇਹਨਾਂ ਕੋਲੇ ਡਾਟਾ ਹੈਗਾ, ਜਾਤੀ ਦਾ ਵੀ ਡਾਟਾ ਇਹਨਾਂ ਕੋਲੇ ਹੈਗਾ, ਕਿਹੜੀ ਜਾਤੀ ਦੇ ਕਿੰਨੇ ਵਸਿੰਦੇ ਹੈ, ਕਿਹੜੀ ਇਨਕਮ ਦੇ ਮਤਲਬ ਮਤਲਬ ਛੋਟੇ ਸਾਧਨਾਂ ਵਾਲੇ, ਬੜੇ ਸਾਧਨਾਂ ਵਾਲੇ, ਇਹਨਾਂ ਨੇ ਸਾਰੀ ਕੈਟਾਗਰੀ ਬਣਾ ਲਈ। ਉਹਨਾਂ ਦਾ ਆਪਣੇ ਰਾਜ ਕਰਨ ਦਾ ਇੱਕ ਅਲਜਬਰਾ ਤਿਆਰ ਕਰ ਲਿਆ। ਲੋਕਾਂ ਨੇ ਤਾਂ ਉਰੇ ਪਿਸਣਾ ਹੀ ਹੈ ਇਸ ਚੱਕੀ ਦੇ ਵਿੱਚ, ਲੋਕਾਂ ਦੀ ਜਾਨ ਸੁਖਾਲੀ ਨਹੀਂ ਹੋ ਸਕਦੀ ਮੇਰੇ ਅਕੋਰਡਿੰਗ।
ਅਗਲਾ ਕੀ ਪ੍ਰੋਗਰਾਮ ਹੋਊਗਾ ਕਿਸਾਨਾਂ ਨੂੰ ਦਿੱਲੀ ਨੂੰ ਲੈ ਕੇ? ਸਾਰੇ ਕਿਸਾਨ ਜਿਹੜੇ ਆਪਣੇ ਭਾਰਤ ਦੇ ਨੇ, ਇਕਜੁੱਟ ਹੋ ਕੇ ਮਤਲਬ ਇਸ ਲੜਾਈ ਨੂੰ ਲੜਨਗੇ?
ਉਮੀਦ ਤਾਂ ਹੈ ਜਿਹੜੇ ਸਾਰਾ ਬੁੱਧੀਜੀਵੀ ਵਰਗ ਇਹੀ ਕਹਿ ਰਿਹਾ, ਸਾਰੇ ਕਿਸਾਨਾਂ ਨੂੰ ਆਪਸੀ ਵੈਰ ਵਿਰੋਧ ਮਿਟਾ ਕੇ ਇਕੱਠੇ ਹੋ ਕੇ ਇੱਕ ਵੱਡਾ ਘੋਲ ਮਤਲਬ ਕਰਨ ਦੀ ਲੋੜ ਹੈ। ਸੋ ਮੈਂ ਵੀ ਇਹੀ ਕਹੂੰਗਾ, ਜੋ ਆਪਣੇ ਇਨਸੀਡੈਂਟ ਹੋਏ ਆ, ਇਹਨਾਂ ਨੇ ਲੀਡਰਾਂ ਦੀ ਮੰਨਣੀ ਚਾਹੀਦੀ ਹੈ। ਜਰਨੈਲ ਘਰੇ ਬੈਠੇ ਸੀ, ਫੌਜਾਂ ਲੜਨ ਨੂੰ ਤਿਆਰ ਹੋ ਗਈਆਂ। ਇਹਦੇ ਵਿੱਚ ਬੈਡ ਐਲੀਮੈਂਟ ਦੀ ਐਂਟਰੀ ਨਾ ਹੋਵੇ, ਕਿਉਂਕਿ ਕਿਸਾਨੀ ਮੁੱਦੇ ਨੂੰ ਮਤਲਬ ਡਾਈਵਰਟ ਕਰ ਦਿੰਦੇ ਆ ਸਰਕਾਰ ਵਿੱਚ ਬੰਦੇ ਵਾੜ ਕੇ। ਇਸ ਨੂੰ ਕਿਸਾਨੀ ਪਟੜੀ ਤੋਂ ਉਤਾਰ ਕੇ ਇਹਨੂੰ ਧਾਰਮਿਕ ਰੰਗਤ ਦੇ ਦੇਣਗੇ, ਫਿਰ ਝੰਡਿਆਂ ਦੇ ਰੰਗ ਬਦਲ ਜਾਣਗੇ। ਜਦੋਂ ਝੰਡਿਆਂ ਦੇ ਰੰਗ ਬਦਲ ਗਏ, ਫਿਰ ਜਿਹੜੀ ਧਿਰ ਦੀ ਜਿਸ ਮਨਸਾ ਨਾਲ ਆਈ ਹੈ, ਜਿਹੜੀ ਹੈਵੀ ਹੋਊਗੀ, ਉਸੇ ਦੀ ਦਾਲ ਗਲ ਜੂਗੀ। ਫਿਰ ਕਿਸਾਨੀ ਵਾਲਾ ਮੁੱਦਾ ਤਾਂ ਮੇਰੇ ਖਿਆਲ ਹੈ ਵਿੱਚ ਵਿਚਾਲੇ ਰਹਿ ਜੂਗਾ। ਸੋ ਪੂਰਾ ਕੰਸੰਟਰੇਸ਼ਨ ਆਪਾਂ ਨੂੰ ਸਾਰੇ ਰਿਲੀਜੀਅਸ ਜਿਹੜੇ ਮੈਟਰ ਵਿਚਾਲੇ ਨਾਲ ਜਾ ਕੇ ਸਿਰਫ ਇਹਨੂੰ ਕਿਸਾਨੀ ਘੋਲ ਤੱਕ ਹੀ ਸੀਮਿਤ ਰੱਖੀਏ ਅਤੇ ਆਪਣੇ ਜਿਹੜੇ ਲੀਡਰ ਹੈ, ਜੋ ਲੀਡਰ ਜਿਸ ਤਰ੍ਹਾਂ ਦਾ ਉਹਨਾਂ ਨੂੰ ਮੈਸੇਜ ਦਿੰਦੇ ਆ, ਕਿਉਂਕਿ ਉਹ ਸਰਕਾਰ ਨਾਲ ਵੀ ਤਾਲਮੇਲ ਕਰ ਰਹੇ ਹੈ ਅਤੇ ਆਪਣੇ ਕਾਡਰ ਨਾਲ ਵੀ, ਲੀਡਰ ਦੀ ਰਾਏ ਤੋਂ ਬਿਨਾਂ, ਲੀਡਰ ਦੇ ਹੁਕਮ ਤੋਂ ਬਿਨਾਂ ਅੱਗੇ ਇੱਕ ਵੀ ਕੋਈ ਮਤਲਬ ਕਦਮ ਨਾ ਪੁੱਟਣ, ਫਿਰ ਇਹ ਘੋਲ ਜਿੱਤਿਆ ਜਾ ਸਕਦਾ। ਘੋਲ ਪੀਸਫੁਲ ਹੋਵੇ। ਆਪਾਂ ਕੋਈ ਜੰਗਲ ਰਾਜ ਦੇ ਵਿੱਚ ਨਹੀਂ ਰਹਿੰਦੇ, ਆਪਾਂ ਇੱਕ ਸਟੇਟ ਦੇ ਵਸਨੀਕ ਹਾਂ। ਆਪਣੇ ਉੱਪਰ ਇੱਕ ਸੰਵਿਧਾਨ ਹੈ, ਆਪਣੇ ਉੱਪਰ ਆਈ ਪੀ ਸੀ ਹੈ, ਸੀ ਆਰ ਪੀ ਸੀ ਹੈ, ਆਪਾਂ ਇੱਕ ਫੌਜਦਾਰੀ ਜਾਬਤੇ ਦੇ ਵਿੱਚ ਰਹਿੰਦੇ ਹਾਂ। ਸੋ ਸਾਰੇ ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ ਰਹੋ ਤਾਂ ਕਿ ਆਪਾਂ ਬਾਹਰ ਪੂਰੇ ਵਰਲਡ ਦੇ ਵਿੱਚ ਇਹ ਨਾ ਪ੍ਰਚਾਰ ਕਰੀਏ ਕਿ ਇਹ ਤਾਂ ਲੋਕ ਆਪ ਮੁਹਾਰੇ ਨੇ, ਅਜੇ ਜੰਗਲੀ ਨੇ।
ਇਹ ਸੀ ਸਾਡੇ ਨਾਲ ਆਪਣੇ ਕੁਲਦੀਪ ਸ਼ਰਮਾ ਜੀ ਬਨਾਰਸੀ ਤੋਂ, ਜਿਸ ਨੇ ਕਿ ਸਾਨੂੰ ਸੰਘਰਸ਼ ਜਿਹੜਾ ਕਿਸਾਨਾਂ ਦਾ ਚੱਲ ਰਿਹਾ ਹੈਗਾ ਉਸ ਵਾਸਤੇ ਕੁਛ ਦੱਸਿਆ ਕਿ ਆਪਾਂ ਸੰਘਰਸ਼ ਕਿਵੇਂ ਲੜਨਾ, ਔਰ ਜਿਹੜੀ ਸਰਕਾਰਾਂ ਨੇ ਉਹ ਕੀ ਅੱਜ ਕੱਲ੍ਹ ਕਰ ਰਹੀਆਂ ਨੇ, ਕਿ ਸਾਡੇ ਕੋਲ ਸਿਰਫ ਵੋਟ ਤੱਕ ਹੀ ਸੀਮਤ ਹੈਗੇ ਅਸੀਂ, ਮਤਲਬ ਸਾਡੇ ਜਿਹੜੀਆਂ ਮੰਗਾਂ ਨੇ ਕੀ ਉਹ ਜਾਇਜ਼ ਨੇ, ਉਹਨਾਂ ਨੂੰ ਕਿਉਂ ਨਹੀਂ ਮੰਨਿਆ ਮੰਨਿਆ ਜਾਂਦਾ। ਇਸ ਤਰ੍ਹਾਂ ਦੇ ਵਿਚਾਰ ਇਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਨੇ, ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਡੇ ਹੋਰ ਵੀ ਕਿਸਾਨਾਂ ਤੱਕ ਪਹੁੰਚ ਸਕੇ। ਧੰਨਵਾਦ।